ਅੱਜ ਅੰਮ੍ਰਿਤਸਰ ਦੇ ਅੰਦਰ ਅਲੱਗ-ਅਲੱਗ ਮੰਡਲਾਂ ਦੀ ਮੀਟਿੰਗਾਂ ਰੱਖੀਆਂ, ਜਿਹਦੇ ਅੰਦਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਸੰਧੂ ਸਾਹਿਬ, ਜਿਹੜੇ ਕਿ ਸਭ ਨਾਲੋਂ ਪੜ੍ਹੇ ਲਿਖੇ ਉਮੀਦਵਾਰ ਨੇ, ਸਭ ਨਾਲੋਂ ਵਧੀਆ ਉਮੀਦਵਾਰ ਨੇ, ਜਿਨ੍ਹਾਂ ਦਾ ਇੱਕ ਵਿਜ਼ਨ ਹੈ, ਔਰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਸੰਧੂ ਸਾਹਿਬ ਨੂੰ ਕਾਮਯਾਬ ਕਰਨ ਵਾਸਤੇ ਕਿ ਅੰਮ੍ਰਿਤਸਰ ਤੋਂ ਕਮਲ ਦਾ ਫੁੱਲ ਜਿੱਤੇ, ਮੋਦੀ ਸਾਹਿਬ ਦੀ ਜਿਹੜੀ ਚਾਰ ਸੌ ਪਾਰ ਦੇ ਵਿੱਚ ਇੱਕ ਅੰਮ੍ਰਿਤਸਰ ਵੀ ਹੋਵੇ। ਔਰ ਐਸੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਅੱਜ ਇੱਥੇ ਸੰਕਲਪ ਲਿੱਤਾ। ਇੱਥੇ ਇੱਕ ਇੱਕ ਬੂਥ ਤੋਂ ਕਾਰਜਕਰਤਾ ਆਏ ਨੇ। ਇੱਕ ਇੱਕ ਕਾਰਜਕਰਤਾ ਨੇ ਮਨ ਬਣਾ ਕੇ ਕਿ ਤਰਨਜੀਤ ਸਿੰਘ ਸੰਧੂ ਜੀ ਨੂੰ ਅਸੀਂ ਇੱਥੋਂ ਜਿਤਾਵਾਂਗੇ, ਔਰ ਕਿਉਂਕਿ ਨਰਿੰਦਰ ਮੋਦੀ ਜੀ ਨੇ ਪਿਛਲੇ ਦਸ ਸਾਲਾਂ 'ਚ ਗਰੀਬਾਂ ਸੇ ਬਹੁਤ ਕੰਮ ਕੀਤਾ, ਗਰੀਬਾਂ ਦੇ ਜੀਵਨ 'ਚ ਪਰਿਵਰਤਨ ਲਿਆਉਣ ਵਾਸਤੇ ਕੰਮ ਕੀਤਾ। ਅੱਜ ਵੀ ਅੱਸੀ ਕਰੋੜ ਗਰੀਬਾਂ ਦੇ ਘਰ 'ਚ ਅਨਾਜ ਫ੍ਰੀ ਜਾਣ ਡਿਆ। ਪੰਜਾਬ 'ਚ ਇੱਕ ਕਰੋੜ ਬਤਾਲੀ ਲੱਖ ਗਰੀਬਾਂ ਦੇ ਘਰ 'ਚ ਅਨਾਜ ਜਾ ਰਿਹਾ, ਲੇਕਿਨ ਪੰਜਾਬ ਦੇ ਅੰਦਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਹਰ ਫਰੰਟ ਤੇ ਫੇਲ ਹੈ, ਹਰ ਮੁਕਾਮ ਤੇ ਫੇਲ ਹੈ। ਨਾ ਉਹਨਾਂ ਕੋਲ ਲਾਅ ਐਂਡ ਆਰਡਰ ਸਮੇਟੀ ਜਾ ਰਹੀ ਹੈ, ਨਾ ਉਹਨਾਂ ਕੋਲ ਕੋਈ ਪ੍ਰੋਜੈਕਟ ਲਿਆਂਦਾ ਗਿਆ, ਨਾ ਵਿਕਾਸ ਦੀ ਗੱਲ ਹੈ, ਨਾ ਕੋਈ ਕਾਮਰਸ ਪਾਲਿਸੀ ਹੈ, ਨਾ ਇੰਡਸਟਰੀਅਲ ਪਾਲਿਸੀ ਹੈ। ਇੱਕੋ ਪਾਲਿਸੀ ਹੈ, ਲੁੱਟ ਲੋ, ਕੁੱਟ ਲੋ ਤੇ ਭ੍ਰਸ਼ਟਾਚਾਰ ਕਰੋ। ਇਹ ਭ੍ਰਸ਼ਟਾਚਾਰੀਆਂ ਦਾ ਟੋਲਾ ਜਿਹੜਾ ਕੇਜਰੀਵਾਲ ਦੀ ਲੀਡਰਸ਼ਿਪ ਚ ਦਿੱਲੀ ਵੀ ਲੁੱਟ ਰਿਹਾ ਹੈ, ਪੰਜਾਬ ਵੀ ਲੁੱਟ ਰਿਹਾ। ਅੱਜ ਕੇਜਰੀਵਾਲ ਜੇਲ੍ਹ 'ਚ ਹੈ ਕਿਉਂਕਿ ਉਹਨੇ ਕਰਪਸ਼ਨ ਦੇ ਨਾਲ ਪੈਸਾ ਬਣਾਇਆ। ਕੱਟੜ ਬੇਈਮਾਨ ਪਾਰਟੀ ਹੈ, ਇਹ ਮੈਂ ਨਹੀਂ ਕਹਿ ਰਿਹਾ, ਦੇਸ਼ ਦਾ ਨਿਆਇਆਲੇ ਕਹਿ ਰਿਹਾ ਹੈ ਕਿ ਕੇਜਰੀਵਾਲ ਸਾਹਿਬ as a president Congress, as a president Aam Aadmi Party ਉਹ ਕਰਪਟ ਨੇ ਔਰ ਐਜ਼ ਏ ਚੀਫ ਮਿਨਿਸਟਰ ਤਾਂ ਵੀ ਕਰਪਟ ਨੇ। ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ, ਉਹ ਸੱਠ ਮੋਬਾਈਲ ਕਿੱਥੇ ਨੇ ਜਿਨ੍ਹਾਂ ਰਾਹੀਂ ਕਰਪਸ਼ਨ ਹੋਈ, ਜਿਨ੍ਹਾਂ ਰਾਹੀਂ ਭ੍ਰਸ਼ਟਾਚਾਰ ਦਾ ਪੈਸਾ ਗਿਆ? ਉਹ ਸੱਠ ਮੋਬਾਈਲ ਕਿੱਥੇ ਨੇ? ਕੇਜਰੀਵਾਲ ਸਾਹਿਬ ਨੂੰ ਸਭ ਕੁਝ ਯਾਦ ਹੈ, ਲੇਕਿਨ ਆਪਣਾ ਮੋਬਾਈਲ ਕਿੱਥੇ ਰੱਖਿਆ ਹੈ?
भारतीय जनता पार्टी जिंदाबाद। तरुण जी आगे बढ़ो, हम तुम्हारे साथ हैं। तरुण जी आगे बढ़ो, हम तुम्हारे साथ हैं।
ਭਗਵੰਤ ਮਾਨ ਸਾਹਿਬ, ਦਿੱਲੀ 'ਚ ਕਾਂਗਰਸੀ ਤੁਹਾਡੇ ਯਾਰ ਤੇ ਪੰਜਾਬ 'ਚ ਚੋਰ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਪਾਰਟੀ ਲੁਟੇਰੀ ਪਾਰਟੀ ਹੈ ਤੇ ਦੂਜੇ ਪਾਸੇ ਉਹਨਾਂ ਦੇ ਨਾਲ ਮਿਲ ਕੇ ਚੁਣਾਵ ਲੜ ਰਹੇ। ਅੱਜ ਭਗਵੰਤ ਮਾਨ ਸਾਹਿਬ ਨੇ ਇੱਕ ਨਵਾਂ ਬਿਆਨ ਦਿੱਤਾ ਹੈ ਕਿ ਕੇਜਰੀਵਾਲ ਪ੍ਰਧਾਨ ਮੰਤਰੀ ਬਣਨਗੇ ਤੇ ਦੇਸ਼ 'ਚ ਕਰਪਸ਼ਨ ਖਤਮ ਹੋ ਜਾਏਗੀ। ਪੰਜਾਬ ਦੀਆਂ ਤੇਰਾਂ ਤੇ ਦਿੱਲੀ ਦੀਆਂ ਚਾਰ, ਸਤਾਰਾਂ ਸੀਟਾਂ ਲੜ ਰਹੇ ਹੋ, ਜਿੱਤਣ ਵਾਸਤੇ ਦੋ ਸੌ ਅੱਸੀ ਚਾਹੀਦੀਆਂ। ਇਹ ਸਤਾਰਾਂ ਸੀਟਾਂ ਵਾਲਾ ਪ੍ਰਧਾਨ ਮੰਤਰੀ ਕਿਸ ਤਰ੍ਹਾਂ ਬਣੇਗਾ? ਜੇਲ੍ਹ 'ਚ ਕਰਪਸ਼ਨ ਦੇ ਕੇਸ 'ਚ ਜਿਹੜਾ ਬੰਦਾ ਬੰਦ ਹੈ, ਜਿਹੜੇ ਬੰਦੇ ਨੇ ਕਰਪਸ਼ਨ ਲਿੱਤੀ, ਅਦਾਲਤ ਨੇ ਉਹਨੂੰ ਜੇਲ੍ਹ 'ਚ ਕੀਤਾ। ਕਿੰਨਾ ਕੁਰਸੀ ਦਾ ਲਾਲਚ ਹੈ ਕਿ ਉਹ ਵੀ ਮੁੱਖ ਮੰਤਰੀ ਬਣ ਕੇ ਬੈਠਾ। ਭਗਵੰਤ ਮਾਨ ਸਾਹਿਬ ਉਹਨੂੰ ਮਿਲਣ ਜਾਂਦੇ ਨੇ ਤੇ ਮੰਗ ਕਰਦੇ ਨੇ ਕਿ ਲਾਲ ਲਤੀਫਾ ਸ਼ਾਹੀ, ਰੈੱਡ ਕਾਰਪੇਟ ਜੇਲ੍ਹ ਦੇ ਅੰਦਰ ਵੀ ਕੇਜਰੀਵਾਲ ਸਾਹਿਬ ਨੂੰ ਮਿਲਣਾ ਚਾਹੀਦਾ। ਸ਼ੀਸ਼ ਮਹਿਲ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਵੀ ਮਿਲਣਾ ਚਾਹੀਦਾ। ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਜੇਲ੍ਹ 'ਚ ਕਰਪਸ਼ਨ ਦੇ ਕੇਸ 'ਚ ਗਏ ਨੇ, ਦੇਸ਼ ਭਗਤੀ ਦੇ ਅੰਦੋਲਨ 'ਚ ਨਹੀਂ। ਸ਼ਰਾਬ ਮਾਫੀਆ ਨਾਲ ਮਿਲ ਕੇ ਜਿਹੜਾ ਪੈਸਾ ਉਗਰਾਇਆ, ਉਹਦੇ ਕਾਰਨ ਜੇਲ੍ਹ ਗਏ ਨੇ। ਐਸੇ 'ਚ ਪੰਜਾਬ ਦੀ ਜਨਤਾ ਕਹਾਰ ਰਹੀ ਹੈ ਔਰ ਵੇਟ ਕਰ ਰਹੀ ਹੈ ਕਿ ਇਸ ਵਾਦਾ ਖਿਲਾਫ ਝੂਠੀ, ਭ੍ਰਸ਼ਟਾਚਾਰੀ, ਕੱਟੜ ਬੇਈਮਾਨ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਇਆ।
ਸਾਹਿਬ, ਦਿੱਲੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਮੈਂਬਰ ਭਾਜਪਾ
ਭਾਜਪਾ ਸ਼ਾਮਲ ਹੋਏ, ਐਸਜੀਪੀਸੀ ਨੇ ਵਿਰੋਧ ਕੀਤਾ।
ਇਤਰਾਜ਼ ਜਤਾਇਆ ਇਸ ਤੇ।
ਮੇਰਾ ਕਹਿਣਾ ਹੈ, ਹਰ ਆਦਮੀ ਦਾ ਰਾਈਟ ਹੈ ਕਿਸੇ ਵੀ ਪੋਲੀਟੀਕਲ ਪਾਰਟੀ 'ਚ ਜਾਵੇ। ਪੰਜਾਬ 'ਚ ਵੀ ਬਹੁਤ ਸ਼੍ਰੋਮਣੀ ਕਮੇਟੀ ਦੇ ਮੈਂਬਰ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ 'ਚ ਹੈਗੇ ਨੇ। ਇਸ ਤਰ੍ਹਾਂ ਦਾ ਇਤਰਾਜ਼ ਕਰਨਾ ਗਲਤ।
ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਲੜ ਰਹੇ ਆਜ਼ਾਦ ਚੋਣ।
ਚੋਣ ਲੜਨ ਦਾ ਅਧਿਕਾਰ ਸਾਰਿਆਂ ਨੂੰ ਹੈ। ਪੰਜਾਬ ਦੀ ਜਨਤਾ ਨੇ ਤੈਅ ਕਰਨਾ ਪੰਜਾਬ ਦਾ ਭਵਿੱਖ ਕੌਣ ਹੈ।
ਚੁੱਘ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਬੀਜੇਪੀ ਤੇ ਪਲਟਵਾਰ ਕਿਹਾ ਕਿ ਪੰਜਾਬ ਦੇ ਵਿੱਚ ਸੰਪਰਦਾਇਕ ਕਾਰਡ ਨਹੀਂ ਚੱਲੇਗਾ।
ਐਸਾ ਹੈ ਕਿ ਜਦੋਂ ਤੇ ਐਸਜੀਪੀਸੀ ਦੇ ਮੈਂਬਰ ਬੀਜੇਪੀ 'ਚ ਸ਼ਾਮਲ ਹੋਣ ਤੇ ਗਲਤ, ਐਸਜੀਪੀਸੀ ਦੇ ਮੈਂਬਰ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਕਾਲੀ ਦਲ 'ਚ ਸ਼ਾਮਲ ਹੋਣ ਤੇ ਸਹੀ, ਕਾਂਗਰਸ 'ਚ ਸ਼ਾਮਲ ਹੋਣ ਤੇ ਸਹੀ, ਇਹ ਦੋਹਰਾ ਮਾਪਦੰਡ ਹੈ। ਸੰਪਰਦਾਇਕ ਕਾਰਡ ਕੌਣ ਖੇਲ ਰਿਹਾ ਹੈ, ਇਹ ਜਨਤਾ ਜਾਣਦੀ ਹੈ। ਅਗਰ ਅੱਜ ਵੀ ਬੀਜੇਪੀ ਇੱਕ ਐਸੀ ਪਾਰਟੀ ਹੈ ਜਿਨੇ ਸਾਡੇ ਮੋਦੀ ਸਾਹਿਬ ਨੇ ਅਗਰ ਕਰਤਾਰਪੁਰ ਕੋਰੀਡੋਰ ਖੋਲਣ ਦੀ ਗੱਲ ਆਈ ਤਾਂ ਮੋਦੀ ਸਾਹਿਬ ਨੇ ਖੋਲਿਆ। ਕਾਂਗਰਸ ਸੱਤਰ ਸਾਲ ਰਾਜ ਕੀਤਾ, ਨਹੀਂ ਖੋਲ ਪਾਈ। ਉਲਟਾ ਕਰਤਾਰਪੁਰ ਆਜ਼ਾਦੀ ਦੇ ਸਮੇਂ ਵੀ ਇੱਧਰ ਆ ਸਕਦਾ ਸੀ, ਪਰ ਉਹਦੇ ਦਰਸ਼ਨ ਦੀਦਾਰ ਦਾ ਮੌਕਾ ਵਾਹਿਗੁਰੂ ਨੇ ਮੋਦੀ ਸਾਹਿਬ ਨੂੰ ਦਿੱਤਾ। ਜੇ ਪੰਜਾਬ ਦੇ ਅੰਦਰ ਲੰਗਰ ਤੇ ਟੈਕਸ ਫਰੀ ਦੀ ਗੱਲ ਕੀਤੀ ਤੇ ਮੋਦੀ ਸਾਹਿਬ ਨੇ ਕੀਤੀ।
ਤਰੁਣ ਜੀ, ਵਿਰੋਧੀ ਵਿਰੋਧੀ ਕਹਿੰਦੇ ਨੇ ਕਿ ਬੀਜੇਪੀ ਕੋਲ ਰਾਮ ਮੰਦਰ ਤੋਂ ਬਿਨਾ ਹੋਰ ਕੋਈ ਮੁੱਦਾ ਨਹੀਂ ਹੈ ਜਿੱਥੇ ਉਹ ਚੋਣ ਲੜ
ਅੱਸੀ ਕਰੋੜ ਗਰੀਬਾਂ ਦੇ ਘਰ 'ਚ ਰਾਸ਼ਨ ਪਹੁੰਚਾਣਾ ਔਰ ਅੱਗੋਂ ਪਹੁੰਚਾ ਕੇ ਦਿਖਾਣਾ, ਇਹ ਮੋਦੀ ਦੀ ਗਰੰਟੀ ਹੈ।
ਦਸ ਕਰੋੜ ਗਰੀਬਾਂ ਦੇ ਘਰ 'ਚ ਟੋਇਲਟ ਲਗਵਾਉਣਾ ਔਰ ਦਸ ਕਰੋੜ ਗਰੀਬਾਂ ਦੇ ਘਰ 'ਚ ਰਸੋਈ ਗੈਸ ਪਹੁੰਚਾਉਣਾ, ਚੌਦਾਂ ਕਰੋੜ ਗਰੀਬਾਂ ਦੇ ਘਰ 'ਚ ਪੀਣ ਦਾ ਪਾਣੀ ਪਹੁੰਚਾਉਣਾ, ਪੈਂਤੀ ਕਰੋੜ ਗਰੀਬਾਂ ਨੂੰ ਮੈਡੀਕਲ ਇੰਸ਼ੋਰੈਂਸ ਪੰਜ ਲੱਖ ਨਾਲ ਜੋੜਨਾ, ਹਰ ਕਿਸਾਨ ਦੇ ਖਾਤੇ 'ਚ ਸਿੱਧੇ ਪੈਸੇ ਪਹੁੰਚਾਉਣਾ, ਇਹ ਮੋਦੀ ਦੀ ਗਰੰਟੀ ਹੈ, ਜਿਹਦਾ ਇਹਨਾਂ ਵਿਰੋਧੀਆਂ ਕੋਲ ਕੋਈ ਜਵਾਬ ਨਹੀਂ।
ਪਰ ਪੰਜਾਬ ਦੇ ਵਿੱਚ ਆਪ ਦੀ ਤੇਰਾਂ ਜ਼ੀਰੋ ਦੀ ਗਰੰਟੀ ਹੈ।
ਜਿਨ੍ਹਾਂ ਦੀ ਲਾ ਐਂਡ ਆਰਡਰ ਜਿਨ੍ਹਾਂ ਕੋਲੋਂ ਕਵਰ ਨਹੀਂ ਹੋਇਆ, ਜਿਨ੍ਹਾਂ ਕੋਲ ਆਪਣਾ ਘਰ ਨਹੀਂ ਸਮੇਟਿਆ ਜਾ ਰਿਹਾ, ਉਹ ਕੀ ਗਰੰਟੀ ਦੇਣਗੇ? ਜਿਨ੍ਹਾਂ ਦਾ ਲੀਡਰ ਖੁਦ ਕਰਪਸ਼ਨ ਦੇ ਅੰਦਰ ਜੇਲ੍ਹ 'ਚ ਹੈ। ਆਮ ਆਦਮੀ ਪਾਰਟੀ ਦੀ ਤੇ ਗਰੰਟੀ ਇੱਕੋ ਗੱਲ ਦੀ ਹੈ, ਆਮ ਆਦਮੀ ਪਾਰਟੀ ਦੀ ਗਰੰਟੀ ਤੇ ਇੱਕੋ ਗੱਲ ਦੀ ਹੈ, ਕੱਟੜ ਬੇਈਮਾਨ ਪਾਰਟੀ ਮੀਨਸ ਆਮ ਆਦਮੀ ਪਾਰਟੀ।
ਸਬੂਤ ਪੈਦਾ ਕੀਤੇ।
ਸਰ, ਮੁੱਖ ਮੰਤਰੀ ਸਾਹਿਬ ਅੰਮ੍ਰਿਤਸਰ ਆ ਕੇ ਸਪੀਚ ਕਰਦੇ ਨੇ, ਕਹਿੰਦੇ ਨੇ ਕਿ ਭਾਜਪਾ ਮੰਗਲ ਸੂਤਰ ਦੀ ਗੱਲ ਕਰਦੇ ਨੇ, ਪ੍ਰਾਪਤੀ ਦੀ ਗੱਲ ਨਹੀਂ ਕਰਦੇ। ਹੁਣ ਵੀ ਲੋਕਾਂ ਨੂੰ ਜਿਹੜਾ
ਮੈਂ ਇੱਕੋ ਗੱਲ ਪੁੱਛਣਾ ਚਾਹਨਾ ਕਿ ਤੁਸੀਂ ਭਗਵੰਤ ਮਾਨ ਸਾਹਿਬ ਕਾਂਗਰਸ ਨਾਲ ਮਿਲ ਕੇ ਚੁਣਾਵ ਲੜ ਰਹੇ ਹੋ। ਕਾਂਗਰਸ ਦਾ ਘੋਸ਼ਣਾ ਪੱਤਰ ਕਹਿੰਦਾ ਹੈ ਕਿ ਕਿਸੇ ਦੇ ਘਰ 'ਚ ਬਜ਼ੁਰਗ ਮਰ ਜਾਏ ਤੇ ਉਹਦੀ ਪੰਜਾਹ ਪਰਸੈਂਟ ਪ੍ਰਾਪਰਟੀ, ਪਚਵੰਜਾ ਪਰਸੈਂਟ ਪ੍ਰਾਪਰਟੀ ਸਰਕਾਰ ਲੈ ਜਾਏਗੀ। ਯਾਨੀ ਕਾਨੀ ਦੇ ਸਕੂਟਰ ਉਹਦੇ ਬਾਪੂ ਜੀ ਦੇ ਨਾਂ ਤੇ ਹੈ, ਉਹਦੇ ਬਾਪੂ ਜੀ ਦੇ ਮਰਨ ਤੇ ਸਕੂਟਰ ਦਾ ਟਾਇਰ ਤੇ ਇੰਜਨ ਸਰਕਾਰ ਲੈ ਜਾਏਗੀ ਤੇ ਪਿਛਲਾ ਟਾਇਰ ਉਹਦੇ ਕੋਲ ਰਹਿ ਜਾਏਗਾ। ਮੰਗਲ ਸੂਤਰ ਜਿਹੜਾ ਮਾਂ ਬੱਚੇ ਨੂੰ ਦੇ ਕੇ ਜਾਂਦੀ ਹੈ, ਆਪਣੀ ਧੀ ਨੂੰ, ਨੂੰਹ ਨੂੰ ਦੇ ਕੇ ਜਾਂਦੀ ਹੈ, ਉਹ ਉਹਨੂੰ ਵੰਡਣਾ ਪਏਗਾ, ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਉਣਾ ਪਏਗਾ। ਭਗਵੰਤ ਮਾਨ ਸਾਹਿਬ, ਕਿਆ ਤੁਹਾਡਾ ਸਟੈਂਡ ਹੈਗਾ? ਸਪਸ਼ਟ ਕਰੋ। ਪਚਵੰਜਾ ਪਰਸੈਂਟ ਟੈਕਸ ਲਾਣਾ ਚਾਹੁੰਦੇ ਹੋ? ਤੁਹਾਡੇ ਇਰਾਦੇ ਲੋਕਾਂ ਦੀ ਘਰਾਂ ਦੇ ਮੰਗਲ ਸੂਤਰ, ਘਰਾਂ ਦੇ ਸਕੂਟਰ, ਗੱਡੀਆਂ ਖਜ਼ਾਨੇ 'ਚ ਜਮ੍ਹਾਂ ਕਰਾਉਣ ਦੇ ਨੇ।
ਤਰੁਣ ਜੀ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਕੱਟੜਵਾਦ ਦੀ ਰਾਜਨੀਤੀ ਕਰ ਰਹੇ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਬਾਟਲਾ ਕਾਂਡ 'ਚ ਆਤੰਕਵਾਦੀ ਮਰ ਗਿਆ, ਬਹੁਤ ਮ- ਮਾੜਾ ਹੋਇਆ। ਉਹ ਕਨ੍ਹਈਆ ਕੁਮਾਰ ਜਿਹੜਾ ਕਹਿੰਦਾ ਹੈ, "भारत तेरे टुकड़े होंगे इंशाअल्लाह इंशाअल्लाह, अफजल गुरु हम शर्मिंदा हैं, तेरे कातिल जिंदा हैं", ਉਹ ਦਿੱਲੀ ਤੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਜੁਆਇੰਟ ਟਿਕਟ ਤੇ ਇਲੈਕਸ਼ਨ ਲੜ ਰਿਹਾ ਹੈ। ਤੇ ਭਗਵੰਤ ਮਾਨ ਸਾਹਿਬ ਗੱਲਾਂ ਰਾਸ਼ਟਰ ਭਗਤੀ ਦੀਆਂ ਕਰਦੇ, ਦੇਸ਼ ਨੂੰ ਤੋੜਨ ਵਾਲੇ ਕਨ੍ਹਈਆ ਕੁਮਾਰ ਨੂੰ ਝੋਲੀ 'ਚ ਪਾ ਕੇ ਕੇਜਰੀਵਾਲ ਸਾਹਿਬ ਦਿੱਲੀ 'ਚ ਰਾਜਨੀਤੀ ਕਰ ਰਹੇ ਨੇ।
भारतीय जनता पार्टी जिंदाबाद! तरुण जी आगे बढ़ो, हम तुम्हारे साथ हैं। तरुण जी आगे बढ़ो, हम तुम्हारे साथ हैं।
ਯਾਰ, ਇੱਕ ਮਿੰਟ, ਆਖਰੀ ਸਵਾਲ, ਆਖਰੀ ਸਵਾਲ, ਆਖਰੀ ਸਵਾਲ। ਸ਼ਹਿਰ ਦੇ ਵਿੱਚ ਬੀਜੇਪੀ ਨੂੰ ਭਾਰੀ ਹੁੰਗਾਰਾ ਮਿਲ ਰਿਹਾ, ਪਰ ਪਿੰਡਾਂ ਵਿੱਚ ਜਦੋਂ ਬੀਜੇਪੀ ਨੂੰ ਉਮੀਦਵਾਰ ਜਾਂਦੇ ਆ ਤਾਂ ਕਿਸਾਨ ਵਿਰੋਧ ਕਰਦੇ ਆ, ਤੇ ਇਸ ਨੂੰ ਕਿਵੇਂ
ਐਸਾ ਹੈ ਕਿ ਦੇਸ਼ ਦਾ ਕਿਸਾਨ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਹੈ। ਮੈਂ ਬੇਨਤੀ ਕਰਾਂਗਾ।
ਜਿਹੜਾ ਗਿਆਰਾਂ ਹਜ਼ਾਰ ਕਰੋੜ ਰੁਪਈਆ ਫਾਰਮਿੰਗ ਦਾ ਬਜਟ ਹੁੰਦਾ ਸੀ, ਉਹ ਅੱਜ ਬਜਟ ਸਵਾ ਲੱਖ ਕਰੋੜ ਰੁਪਈਆ ਬਣ ਗਿਆ। ਇਹ ਸਵਾ ਲੱਖ ਕਰੋੜ ਰੁਪਈਆ ਬਜਟ ਮੋਦੀ ਸਾਹਿਬ ਨੇ ਬਣਾਇਆ ਹੈ। ਕਿਸਾਨ ਫਸਲ ਵੇਚਦਾ ਸੀ ਤੇ ਉਹਨੂੰ ਮਹੀਨੋਂ ਮਹੀਨੇ ਪੈਸੇ ਨਹੀਂ ਸੀ ਮਿਲਦੇ। ਅੱਜ ਉਹ ਦਾਣਾ ਵੀ ਵੇਚਦਾ ਤੇ ਉਹਦੇ ਬੈਂਕ ਅਕਾਊਂਟ 'ਚ ਸਿੱਧਾ ਪੈਸਾ ਪਹੁੰਚਦਾ ਹੈ। ਇਹ ਮੋਦੀ ਸਾਹਿਬ ਨੇ ਕੀਤਾ। ਕਿਸਾਨ ਨੂੰ ਸਨਮਾਨ ਨਿਧੀ ਦਾ ਪੈਸਾ ਇੱਕ ਦੋ ਕਿਸਾਨਾਂ ਨੂੰ ਨਹੀਂ, ਗਿਆਰਾਂ ਕਰੋੜ ਕਿਸਾਨਾਂ ਨੂੰ ਦੋ ਹਜ਼ਾਰ ਰੁਪਇਆ ਸਿੱਧਾ ਪਹੁੰਚਦਾ ਹੈ। ਐਸੀ ਜੇ ਕਿਸਾਨ ਮੋਦੀ ਸਾਹਿਬ ਦੇ ਨਾਲ ਹੈ। ਕੁਝ ਪਾਰਟੀਆਂ ਦੀਆਂ ਕਿਸਾਨ ਯੂਨੀਅਨਾਂ ਜਾਣ ਬੁੱਝ ਕੇ ਆਪਣੀ ਪਾਰਟੀਆਂ ਨੂੰ ਖੜਾ ਕਰਨ ਵਾਸਤੇ ਝੂਠਾ ਪ੍ਰਚਾਰ ਕਰ
ਠੀਕ ਹੈ ਜੀ।